ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 10ਵਾਂ ਪ੍ਰਯੋਗਿਕ ਰੇਖਾ ਗਣਿਤ ਅਭਿਆਸ ਨੰਬਰ 10.5 ਤੇ ਇਹਦਾ ਪਹਿਲਾ ਸਵਾਲ, ਜਿਹੜਾ ਕਿ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਫੁੱਟਾ, ਪ੍ਰਕਾਰ, ਪੈਨਸਿਲ, ਰਬੜ ਤੇ ਡੀ ਕੋਣ ਮਾਪਕ ਜਿਹੜਾ ਹੁੰਦਾ ਤੇ ਕਾਗਜ਼ ਤੇ ਆਪਣਾ ਗੱਤਾ ਜਾਂ ਫਿਰ ਰਜਿਸਟਰ ਲੈ ਕੇ ਰੱਖ ਲਓ। ਵੀਡੀਓ ਨਾਲ ਨਾਲ ਦੇਖਦੇ ਜਾਓ ਤੇ ਪੌਜ਼ ਕਰ ਕਰਕੇ ਜਿਵੇਂ ਜਿਵੇਂ ਪ੍ਰਯੋਗ ਦੱਸੇ ਜਾਣਗੇ, ਪੜਾਅ ਦਰ ਪੜਾਅ ਦੱਸੇ ਜਾਣਗੇ, ਉਸੇ ਤਰ੍ਹਾਂ ਤੁਸੀਂ ਉਹਨਾਂ ਦਾ ਅਭਿਆਸ ਕਰਨਾ ਹੈ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ 7ਵੀਂ ਜਮਾਤ ਨਾਲ ਜੁੜੀਆਂ ਤਿੰਨ ਪਲੇਲਿਸਟਾਂ ਹੋ ਰਹੀਆਂ ਨੇ ਤੁਹਾਡੇ ਕੰਮ ਦੀਆਂ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ ਤੇ ਉਹਨੂੰ ਸਕਰੋਲ ਕਰੋ ਲਿਸਟ ਨੂੰ, ਤੇ ਉੱਥੇ ਤੁਹਾਨੂੰ ਮਿਲੇਗੀ 7th English, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਮਾਈ ਇੰਗਲਿਸ਼ ਕੰਪੈਨੀਅਨ ਸਾਰੀ ਦੀ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੋਰ ਹੈਗੀ ਹੈ 7ਵੀਂ ਵਿਗਿਆਨ, ਜਿਹਦੇ ਵਿੱਚ ਦੋ ਚੈਪਟਰ ਹੋ ਗਏ ਨੇ ਤੇ ਬਾਕੀ ਵੀ ਛੇਤੀ ਹੀ ਚਾਲੂ ਕਰ ਦਿੱਤੇ ਜਾਣਗੇ। ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਵਿਸਤਾਰਿਤ ਰੂਪ ਵਿੱਚ ਸਮਝਾਇਆ ਗਿਆ, ਤੁਸੀਂ ਉਹਨਾਂ ਨੂੰ ਜ਼ਰੂਰ ਦੇਖੋ। ਸੋ ਆਹ ਦੇਖੀਏ ਬੱਚਿਓ ਵਾਲਾ ਸਵਾਲ, ਕਹਿੰਦੇ ਇੱਕ ਸਮਕੋਣ, ਸਮਕੋਣ ਦਾ ਮਤਲਬ ਹੁੰਦਾ ਬੱਚੋ 90 ਡਿਗਰੀ ਦਾ ਕੋਣ ਵਾਲਾ ਤ੍ਰਿਭੁਜ ABC ਦੀ ਰਚਨਾ ਕਰੋ, ਜਿਸ ਵਿੱਚ ਕੋਣ C 90 degree ਹੈਗਾ, AB 5 centimetre ਹੈ ਤੇ BC ਬਰਾਬਰ 3 ਸੈਂਟੀਮੀਟਰ ਹੋਵੇ। ਠੀਕ ਹੈ ਜੀ। ਹੁਣ ਬੱਚੋ ਬੜੇ ਧਿਆਨ ਦੇ ਨਾਲ ਇਹ ਚੀਜ਼ਾਂ ਨੂੰ ਦੇਖਣਾ ਵੀ ਕੋਣ C 90 ਵੇ, AB 5 ਹੈਗੀ ਹੈ ਤੇ BC 3 ਹੈਗਾ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਣਾ, ਜਲਦਬਾਜ਼ੀ 'ਚ ਕਈ ਵਾਰ ਜਿੱਦਾਂ ਇਹ AC ਦੀ ਜਗ੍ਹਾ 5 ਲਿਖਿਆ ਜਾਂਦਾ ਹੈ, ਹੋਰ ਗਲਤੀਆਂ ਹੋ ਜਾਂਦੀਆਂ ਛੇਤੀ ਕਾਹਲੀ ਕਾਹਲੀ ਵਿੱਚ, ਹੈ ਨਾ। ਸੋ ਪੜਾਅ ਪਹਿਲੇ ਹੈਗਾ ਤੇ ਦਿੱਤੇ ਮਾਪਾਂ ਮੁਤਾਬਕ ਤ੍ਰਿਭੁਜ ABC ਦਾ ਰਫ ਚਿੱਤਰ ਬਣਾਓ। ਸੋ ਬੱਚਿਓ ਇਹ ਦੇਖੋ, ਪਹਿਲੇ C ਦਾ ਧਿਆਨ ਰੱਖੋ, ਇਹ ਜਿਹੜਾ BC ਥੱਲੇ ਜਿੱਥੇ ਕੋਣ 90 ਡਿਗਰੀ ਤੇ ਬਣਨਾ, ਉਹਨੂੰ ਕੋਸ਼ਿਸ਼ ਕਰੋ ਲੇਟਵੀਂ ਰੇਖਾ ਤੇ ਬਣਾਓ, ਉਹਨਾਂ ਥੋੜ੍ਹਾ ਦੇਖਣ ਨੂੰ ਤੇ ਬਣਾਉਣ ਨੂੰ ਕੰਮ ਸੌਖਾ ਹੋ ਜਾਂਦਾ ਹੈ। ਸੋ BC ਰੇਖਾ ਖਿੱਚ ਲਈ ਇੱਦਾਂ, ਠੀਕ ਹੈ, ਤੇ C ਦੇ ਉੱਤੇ ਕੋਣ 90 ਡਿਗਰੀ ਬਣੇਗਾ ਤੇ ਨਾਲ ਵੀ ਸਿੱਧਾ ਲੰਬ ਆਏਗਾ ਇੱਥੇ, ਠੀਕ ਹੈ, ਤੇ ਫਿਰ ਇਹਨੂੰ ਇੱਦਾਂ ਜੋੜ ਦੇਣਾ। ਹੁਣ ਕਹਿੰਦੇ BC 3 centimetre ਤੇ AB ਇਹ ਬਣੇਗਾ, ਇਹ AC ਬਣੇਗਾ। ਸੋ AB 5 centimetre ਹੈ। ਸੋ ਇੱਦਾਂ ਸਾਡਾ ਤ੍ਰਿਭੁਜ ਜਿਹੜਾ ਹੈ ਉਹ ਤਿਆਰ ਹੋਏਗਾ। ਆਓ ਦੇਖੀਏ ਹੁਣ ਇਹਨੂੰ ਦੋਨੋਂ ਵਿਧੀਆਂ ਰਾਹੀਂ, D ਰਾਹੀਂ ਵੀ, ਕੋਣ ਮਾਪਕ ਰਾਹੀਂ ਵੀ ਤੇ ਪ੍ਰਕਾਰ ਦੇ ਰਾਹੀਂ ਵੀ ਅਸੀਂ ਕਿੱਦਾਂ ਕਰਦੇ ਹਾਂ। ਸੋ ਪੜਾਅ ਦੂਜਾ ਹੈਗਾ ਰੇਖਾ BC ਬਰਾਬਰ 3 ਸੈਂਟੀਮੀਟਰ ਖਿੱਚੋ। ਸੋ ਰੇਖਾ BC 3 centimetre ਖਿੱਚ ਲਈ। ਕੋਣ ਮਾਪਕ ਦੀ ਮਦਦ ਨਾਲ C ਨੂੰ ਸਿਖਰ ਮੰਨ ਕੇ ਕੋਣ BCA ਬਰਾਬਰ 90 ਡਿਗਰੀ ਦਾ ਨਿਸ਼ਾਨ ਲਗਾਓ। ਸੋ ਬੱਚੇ ਹੁਣ ਜਿਹੜੀ ਹੈਗੀ ਹੈ, ਇਹ ਜਿਹੜਾ ਬਿੰਦੂ ਹੈ, ਇਹਨੂੰ C ਦੇ ਰੱਖਣਾ ਹੈ, ਭਾਵ ਜੋ BC ਜਿਹੜਾ ਰੇਖਾ ਖਿੱਚੀ ਹੈ ਉਹਦਾ ਜੋ C ਸਿਰਾ ਹੈ ਸੱਜਾ ਇੱਥੇ ਰੱਖਣਾ ਇਹਨੂੰ, ਤੇ ਬਸ ਇਹ ਸਿੱਧਾ ਬੱਚੋ ਜਿਹੜਾ ਹੈਗਾ ਇਹ 90 ਦੇਖੋ, ਇਹ 90 ਹੈਗਾ, ਇੱਥੇ ਨਿਸ਼ਾਨ ਲਾ ਦੇਣਾ, ਠੀਕ ਹੈ। ਤੇ ਹੁਣ ਆਪਾਂ D ਚੱਕ ਲੈਣਾ, ਸੋ D ਚੱਕ ਲਿਆ ਤੇ ਸਾਡੇ ਕੋਲ ਇਹਦਾ ਨਿਸ਼ਾਨ ਲੱਗਾ ਆ ਜਾਏਗਾ, ਠੀਕ ਹੈ। ਤੇ ਹੁਣ C ਨੂੰ ਲਾਏ ਗਏ ਨਿਸ਼ਾਨ ਨਾਲ ਜੋੜ ਕੇ ਰੇਖਾ CD ਖਿੱਚੋ। ਸੋ C ਨੂੰ ਲਾਏ ਗਏ ਨਿਸ਼ਾਨ ਨਾਲ ਜੋੜ ਕੇ ਇੱਥੇ CD ਰੇਖਾ ਖਿੱਚ ਲਈ।
ਹੁਣ ਬੱਚਿਓ, B ਨੂੰ ਕੇਂਦਰ ਮੰਨ ਕੇ, ਕਿਉਂਕਿ AB ਜਿਹੜੀ ਹੈ ਉਹ 5 ਸੈਂਟੀਮੀਟਰ ਹੈ, ਸੋ B ਨੂੰ ਕੇਂਦਰ ਮੰਨ ਕੇ ਅਤੇ ਅਰਧ ਵਿਆਸ 5 ਸੈਂਟੀਮੀਟਰ, ਕਿਉਂਕਿ B ਹੈ, B ਹੈ ਜਾਂ AB, B ਤੋਂ ਲੈ ਕੇ A ਤੱਕ ਜਾਂ A ਤੋਂ ਲੈ ਕੇ B ਤੱਕ 5 ਸੈਂਟੀਮੀਟਰ ਹੈ। ਸੋ ਫੁੱਟੇ ਤੇ ਰੱਖ ਕੇ ਸੂਈ ਨੂੰ 0 ਤੇ ਰੱਖਣਾ ਹੈ ਤੇ ਪੈਨਸਲ ਨੂੰ 5 ਤੇ ਲਿਆ ਕੇ ਅਰਧ ਵਿਆਸ 5 ਸੈਂਟੀਮੀਟਰ ਹੋ ਜਾਏਗਾ। ਲੈ ਕੇ ਰੇਖਾ CD ਨੂੰ A ਤੇ ਕੱਟਦੀ ਹੋਈ ਇੱਕ ਚਾਪ ਖਿੱਚੋ। ਇੱਥੇ ਸੂਈ ਰੱਖਣੀ ਹੈ, ਇੱਥੇ ਚਾਪ ਖਿੱਚ ਦੇਣੀ ਹੈ, ਇਹ 5 ਸੈਂਟੀਮੀਟਰ ਹੋਏਗੀ, ਠੀਕ ਹੈ ਜੀ। ਤੇ B ਨੂੰ A ਨਾਲ ਜੋੜੋ। ਸੋ B ਨੂੰ A ਨਾਲ ਜੋੜ ਦਿੱਤਾ। ਇਸ ਤਰ੍ਹਾਂ ਤ੍ਰਿਭੁਜ ABC ਲੋੜੀਂਦੀ ਤ੍ਰਿਭੁਜ ਹੈ। ਤਾਂ ਸਾਡੇ ਬੱਚਿਓ, ਇਹ ABC ਤ੍ਰਿਭੁਜ ਬਣ ਗਈ, ਜਿਹਦੇ ਵਿੱਚ C 90 degree, BC 3 centimetre ਤੇ AB ਸਾਡਾ 5 ਸੈਂਟੀਮੀਟਰ ਹੈਗਾ। ਆਓ ਬੱਚਿਓ, ਹੁਣ ਇਸੀ ਸਵਾਲ ਨੂੰ ਅਸੀਂ ਪ੍ਰਕਾਰ ਦੀ ਵਿਧੀ ਦੇ ਪ੍ਰਕਾਰ ਦੀ ਮਦਦ ਨਾਲ ਦੂਜੀ ਵਿਧੀ ਰਾਹੀਂ ਕਰਦੇ ਹਾਂ। ਸੋ ਦੂਜੀ ਵਿਧੀ, ਪਹਿਲਾ ਪੜਾਅ ਤੇ ਬੱਚਿਓ ਜਿੱਦਾਂ ਹੀ ਅਸੀਂ ਪਹਿਲੀ ਵਿਧੀ 'ਚ ਕੀਤਾ ਉੱਦਾਂ ਹੀ ਚੱਲੇਗਾ, ਸੋ ਦੁਹਰਾਉਣ ਦੀ ਕੋਈ ਲੋੜ ਨਹੀਂ ਹੈਗੀ। ਦੂਜਾ ਪੜਾਅ ਵੀ ਬਿਲਕੁਲ ਉੱਦਾਂ ਹੀ ਹੈ। ਤੀਜਾ ਪੜਾਅ, ਹੁਣ ਅਸੀਂ ਡੀ ਨਹੀਂ ਵਰਤਣਾ, ਸੋ ਪ੍ਰਕਾਰ ਦੀ ਮਦਦ ਨਾਲ ਸੀ ਤੇ ਲੰਬ ਖਿੱਚੋ। ਸੋ ਬੱਚਿਓ, ਸੀ ਤੇ ਲੰਬ ਕਿੱਦਾਂ ਖਿੱਚੀਦਾ? ਇਹਨੂੰ ਮੈਂ ਦੋ ਪੜਾਵਾਂ ਵਿੱਚ ਨਹੀਂ ਕਰ ਰਿਹਾ, ਇੱਕੋ ਪੜਾਅ 'ਚ ਹੀ ਕਰ ਰਿਹਾ। ਸੋ ਇੱਥੇ ਸੂਈ ਰੱਖੋ, ਥੋੜ੍ਹੀ ਜਿਹੀ ਪ੍ਰਕਾਰ ਖੋਲ੍ਹੋ ਤੇ ਇੱਦਾਂ ਵੱਡੀ ਚਾਪ ਲਗਾਓ। ਹੁਣ ਪ੍ਰਕਾਰ ਨੂੰ ਉਨੀ ਖੁੱਲ੍ਹੀ ਰੱਖੋ ਜਿੰਨੀ ਤੇ ਇਹ ਚਾਪ ਲਾਈ ਸੀ। ਸੂਈ ਨੂੰ ਇੱਥੇ ਲਿਆਓ, ਸੀ ਤੋਂ ਚੱਕ ਕੇ ਇੱਥੇ ਲਿਆਓ ਜਿੱਥੇ ਇਹ ਚਾਪ ਹੈਗੀ ਹੈ, ਤੇ ਇਹਨੂੰ ਇੱਕ ਚਾਪ ਲਗਾਓ। ਹੁਣ ਸੂਈ ਨੂੰ ਇੱਥੇ ਲੈ ਕੇ ਆਓ ਤੇ ਉਨੀ ਪ੍ਰਕਾਰ ਰੱਖਣੀ ਹੈ ਤੇ ਇੱਕ ਚਾਪ ਇੱਥੇ ਲਾਓ। ਇਹ ਦੋ ਚਾਪਾਂ ਲੱਗ ਗਈਆਂ। ਹੁਣ ਪ੍ਰਕਾਰ ਛੋਟੀ ਵੱਡੀ ਲੋੜ ਦੇ ਹਿਸਾਬ ਨਾਲ ਕਰ ਸਕਦੇ ਹਾਂ। ਤੇ ਸੂਈ ਇੱਥੇ ਰੱਖੀ ਤੇ ਇੱਕ ਚਾਪ ਇਹ ਲਾਈ। ਹੁਣ ਉਨੀ ਹੀ ਪ੍ਰਕਾਰ ਖੁੱਲ੍ਹੀ ਰੱਖਣੀ ਹੈ ਜਿੰਨੀ ਇੱਥੇ ਖੁੱਲ੍ਹੀ ਰੱਖੀ ਸੀ। ਸੂਈ ਇੱਥੇ ਲਿਆਂਦੀ ਤੇ ਇਹ ਚਾਪ ਲਾਈ। ਹੁਣ ਬੱਚਿਓ, ਇਹ ਜਿਹੜਾ ਬਿੰਦੂ ਹੈ ਜਿਹਦੇ ਦੋ ਚਾਪਾਂ ਕੱਟਦੀਆਂ, ਇਹ ਬਿੰਦੂ ਨੂੰ ਸੀ ਨਾਲ ਜੋੜਨਾ ਹੈ ਤੇ ਇਹ ਤੁਹਾਡਾ ਬੱਚਿਓ 90 ਡਿਗਰੀ ਦਾ ਕੋਣ ਜਾਂ ਲੰਬ ਬਣ ਜਾਏਗਾ। ਇਹਨੂੰ ਇਹ ਲੰਬ ਖਿੱਚਿਆ ਗਿਆ ਵਾਲਾ, ਠੀਕ ਹੈ ਜੀ। ਤੇ ਹੁਣ B ਨੂੰ ਕੇਂਦਰ ਮੰਨ ਕੇ ਅਤੇ ਅਰਧ ਵਿਆਸ 5 ਸੈਂਟੀਮੀਟਰ ਬਰਾਬਰ BA ਲੈ ਕੇ ਲੰਬ ਨੂੰ A ਤੇ ਕੱਟਦੀ ਹੋਈ ਚਾਪ ਖਿੱਚੋ। ਇੱਥੇ B ਤੇ ਸੂਈ ਰੱਖੀ, 5 ਸੈਂਟੀਮੀਟਰ ਖੋਲ੍ਹੀ ਤੇ A ਤੇ ਕੱਟਦਾ ਹੋਇਆ ਲੰਬ ਨੂੰ A ਤੇ ਕੱਟ ਦਿੱਤਾ। ਇਹ ਹੁਣ B ਨੂੰ A ਨਾਲ ਜੋੜੋ। ਸੋ B ਨੂੰ A ਨਾਲ ਜੋੜ ਦਿੱਤਾ। ਇਸ ਤਰ੍ਹਾਂ ਤ੍ਰਿਭੁਜ ABC ਲੋੜੀਂਦੀ ਤ੍ਰਿਭੁਜ ਹੈ। ਸੋ ਇਸ ਤਰ੍ਹਾਂ ਪਿਆਰੇ ਵਿਦਿਆਰਥੀਓ, ਇਹ ਅਸੀਂ ਪਿਛਲੇ ਅਭਿਆਸਾਂ 'ਚ ਵੀ ਕੀਤਾ ਹੈ ਤੇ ਇਹ ਹੁਣ ਅਸੀਂ ਸਮਕੋਣ ਵਾਲੇ ਸਵਾਲ ਕਰਦੇ ਪਏ ਹਾਂ। ਇਹ ਥੋੜ੍ਹੇ ਸੌਖੇ ਹੈਗੇ ਨੇ, ਡੀ ਵੀ ਸੌਖਾ ਹੈ ਤੇ ਪ੍ਰਕਾਰ ਵੀ ਸੌਖਾ ਹੈ, ਪਰ ਅਭਿਆਸ ਅਭਿਆਸ ਮੰਗਦਾ, ਕਿਉਂਕਿ ਜਦੋਂ ਤੁਸੀਂ ਲੰਬ ਖਿੱਚੋਗੇ, ਇੱਥੋਂ ਦੀ ਇਹ ਚਾਪ ਬਣਾਉਣੀ, ਫਿਰ ਇਹ ਬਣਾਉਣੀ, ਫਿਰ ਇਹ ਬਣਾਉਣੀ, ਫਿਰ ਇੱਥੇ ਰੱਖ ਕੇ ਇਹਦੇ ਵਿੱਚ ਥੋੜ੍ਹਾ ਬਹੁਤ ਤੁਹਾਨੂੰ ਮਤਲਬ ਕਿ ਜਦੋਂ ਬਾਰ-ਬਾਰ ਕਰੋਗੇ ਤਾਂ ਤੁਹਾਡੇ ਹੱਥ ਦੀ ਸਫਾਈ ਆ ਜਾਏਗੀ। ਸੋ ਐਸੀ ਪਿਆਰੇ ਵਿਦਿਆਰਥੀਓ, ਇਸ ਅਭਿਆਸ ਦਾ ਪਹਿਲਾ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।